ਜੀਵਾਂ ਨੂੰ ਉਹ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਜਾਂਦਾ ਹੈ। ਜਿਨ੍ਹਾਂ ਜੀਵਾਂ ਤੇ ਪਰਮਾਤਮਾ ਕਿਰਪਾ ਕਰਦਾ ਹੈ, ਉਹ ਸਦਾ ਉਸ ਦਾ ਨਾਮ ਜਪਦਾ ਹੈ, ਸਦਾ ਉਸ ਨੂੰ ਚੇਤੇ ਕਰਦਾ ਹੈ। ਪਰਮਾਤਮਾ ਉਸ ਨੂੰ ਆਪਣੇ ਨਾਮ ਵਿੱਚ ਜੋੜ ਲੈਂਦਾ ਹੈ। ਪਰਮਾਤਮਾ ਦੇ ਨਾਮ ਦਾ ਜਿਨ੍ਹਾਂ ਜੀਵਾਂ ਨੂੰ ਵੀ ਰੰਗ ਲੱਗ ਜਾਂਦਾ ਹੈ, ਉਹ ਜੀਵ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਜਿਸ ਤਰ੍ਹਾਂ ਆਪਾਂ ਕਿਸੇ ਸਮੁੰਦਰ ਨੂੰ ਪਾਰ ਕਰਨਾ ਹੈ, ਦਰਿਆ ਨੂੰ ਪਾਰ ਕਰਨਾ ਹੈ, ਉਹ ਬੇੜੇ ਦੇ ਰਾਹੀਂ ਆਪਾਂ ਪਾਰ ਕਰਦੇ ਹਾਂ। ਜਿਹੜਾ ਨਾਮ ਹੈ, ਮਹਾਰਾਜ ਕਹਿੰਦੇ ਨੇ ਉਹ ਬੇੜਾ ਹੈ। ਜੈ ਪੈਂਡੇ ਮਹਾਨ ਦੁਖ ਬਾਰਾ, ਤੈ ਹਰਿ ਕਾ ਨਾਮ ਸੰਗ ਉਜਿਆਰਾ। ਇਹ ਨਾਮ ਜਿਹੜਾ ਹੈ ਉਸ ਬੇੜੇ ਦਾ ਕੰਮ ਕਰਦਾ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਵੀ ਉਸ ਨਾਮ ਦਾ ਰੰਗ ਲੱਗ ਜਾਂਦਾ ਹੈ, ਉਹਨਾਂ ਨੂੰ ਸੂਰੇ ਕਿਹਾ ਹੈ, ਸੂਰਮੇ ਕਿਹਾ ਹੈ। ਜਾਂ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾਂ ਕਾ ਸਤਿਗੁਰ ਪੂਰਾ। ਜਿਹੜੇ ਵੀ ਜੀਵ ਪਰਮਾਤਮਾ ਦਾ ਨਾਮ ਸਿਮਰਦੇ ਨੇ, ਉਹ ਪਰਮਾਤਮਾ ਨੂੰ ਚੇਤੇ ਕਰਦੇ ਨੇ, ਉਹਨਾਂ ਨੂੰ ਸੂਰਮੇ ਕਿਹਾ ਹੈ ਮਹਾਰਾਜ ਨੇ। ਮਹਾਰਾਜ ਕਹਿੰਦੇ ਉਹ ਸੂਰਮਾ ਹੈ ਜਿਹੜਾ ਵੀ ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹ ਕਲਯੁਗ ਵਿੱਚ ਕਲਯੁਗ ਦੇ ਵਿੱਚ ਸੂਰਮਾ ਹੈ ਜੀਵ, ਜਿਨ੍ਹਾਂ ਨੂੰ ਵੀ ਉਸ ਪਰਮਾਤਮਾ ਦੇ ਨਾਮ ਦਾ ਲੱਗ ਜਾਂ ਰੰਗ ਲੱਗ ਜਾਂਦਾ ਹੈ। ਆਤਮ ਜਿਨੈ ਸਗਲ ਵਸ ਤਾ ਕੇ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਿਹੜੇ ਵੀ ਜੀਵ ਉਸ ਠਾਕੁਰ ਦੇ ਹਰੀ ਦੇ ਗੁਣ ਗਾਉਂਦੇ ਨੇ, ਉਹਨੂੰ ਚੇਤੇ ਕਰਦੇ ਨੇ, ਠਾਕੁਰ ਗਾਈਐ ਗੁਣ ਗਾਉਂਦੇ ਨੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਕਹੋ ਨਾਨਕ ਭਜ ਹਰ ਮਨਾ, ਜਹ ਬਿਧ ਜਲ ਕੋ ਮੀਨ। ਮਹਾਰਾਜ ਕਹਿੰਦੇ ਨੇ ਕਿ ਉਹ ਪਰਮੇਸ਼ਰ ਦੇ ਗੁਣ ਗਾਇਆ ਕਰ, ਉਹਦਾ ਨਾਮ ਜਪਿਆ ਕਰ, ਉਹਨੂੰ ਉਹਦਾ ਸਿਮਰਨ ਕਰਿਆ ਕਰ। ਜਦੋਂ ਤੂੰ ਉਹਦਾ ਨਾਮ ਜਪੇਗਾ, ਸਿਮਰਨ ਕਰੇਗਾ, ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਕਹਿੰਦੇ ਕਿ ਤੇਰੇ ਅੰਦਰ ਉਹ ਸਹਿਜ, ਉਹ ਨਿਮਰਤਾ, ਜਿਹੜਾ ਤੇਰਾ ਹੰਕਾਰ ਆ, ਹਉਮੈ ਆ, ਈਰਖਾ ਆ, ਨਫ਼ਰਤ ਆ, ਉਹ ਖਤਮ ਹੋ ਜਾਵੇਗਾ। ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਜਿਹੜੇ ਵੀ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨੂੰ ਚੇਤੇ ਕਰਦੇ ਨੇ, ਉਹਦਾ ਨਾਮ ਜਪਦੇ ਨੇ, ਉਹ ਜੀਵ ਸਹਿਜ ਦੇ ਵਿੱਚ, ਨਿਮਰਤਾ ਦੇ ਵਿੱਚ ਹੰਕਾਰ ਉਹਨਾਂ ਦਾ ਖਤਮ ਹੋ ਜਾਂਦਾ ਹੈ। ਜਿਨੇ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਮਹਾਰਾਜ ਗੁਰਬਾਣੀ ਦੇ ਵਿੱਚ ਲਾਹਨਤਾਂ ਪਾ ਰਹੇ ਨੇ, ਕਹਿੰਦੇ ਲੈਣ ਕੀ ਆਇਆ ਇਸ ਸੰਸਾਰ ਤੇ, ਜੇ ਤੂੰ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਗੁਰਬਾਣੀ ਨੂੰ ਪੜ੍ਹਦਾ ਨਹੀਂ, ਵਿਚਾਰਦਾ ਨਹੀਂ, ਤੇ ਸੰਸਾਰ ਤੇ ਕਰਨ ਕੀ ਆਇਆ ਹੈ। ਜਿਨੇ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਮਨ ਮੁਖਾਂ ਨੂੰ ਫਿਰ ਜਨਮ ਹੈ, ਮਨਮੁਖਾਂ ਨੂੰ ਵਾਰ-ਵਾਰ ਜੰਮਣਾ ਪੈਂਦਾ ਹੈ, ਮਰਨਾ ਪੈਂਦਾ ਹੈ। ਜਿਹੜੇ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ। ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਕਹਿੰਦੇ ਕੀ ਕਰਨ ਵਾਸਤੇ ਆਇਆ ਸੰਸਾਰ ਤੇ, ਨਾ ਹੀ ਆਉਂਦਾ ਚੰਗਾ, ਬੋਝ ਆ ਸੰਸਾਰ ਤੇ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸੰਸਾਰ ਦੇ ਵਿੱਚ ਕੋਈ ਜੀਵ ਕੰਮ ਨਹੀਂ ਕਰਦਾ, ਕੋਈ ਕਿਰਤ ਨਹੀਂ ਕਰਦਾ, ਆਪਾਂ ਕਹਿੰਦੇ ਹਾਂ ਤੂੰ ਤਾਂ ਬੋਝ ਹੀ ਹੈ ਇੱਥੇ ਸੰਸਾਰ ਤੇ, ਤੇਰਾ ਕੋਈ ਫਾਇਦਾ ਨਹੀਂ ਹੋਣ ਦਾ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਜੀਵ ਨਾਮ ਨਹੀਂ ਨਾ ਜਪਦੇ, ਉਹ ਕਰਨ ਕੀ ਆਏ ਇੱਥੇ, ਬੋਝ ਹੀ ਆ ਧਰਤੀ ਤੇ, ਬੋਝ ਹੀ ਪਾਇਆ ਉਹਨਾਂ ਨੇ, ਭਾਰ ਹੀ ਪਾਇਆ ਹੈ। ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਮਹਾਰਾਜ ਕਹਿੰਦੇ ਕਿ ਜੀਵਨ ਦੀ ਬਾਜੀ ਨੂੰ ਵਿਅਰਥ ਗਵਾ ਜਾਏਗਾ। ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਇਹ ਜੀਵਨ ਜਿਹੜਾ ਹੈ ਅਮੋਲਕ ਜਾਮਾ ਮਿਲਿਆ ਹੈ, ਇਹ ਤੇਰਾ ਵਿਅਰਥ ਹੀ ਚਲਾ ਜਾਏਗਾ। ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੇ ਜੀਵ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਭਜਨ ਕਰਦੇ ਨੇ, ਉਹਨਾਂ ਜੀਵਾਂ ਦਾ ਇਹ ਜੀਵਨ ਸਫਲ ਹੋ ਜਾਂਦਾ ਹੈ। ਜਿਹੜੇ ਨਾਮ ਨਹੀਂ ਜਪਦੇ, ਉਹ ਜੀਵਨ ਦੀ ਬਾਜੀ ਨੂੰ ਹਾਰ ਜਾਂਦੇ ਨੇ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੇ ਡੁੱਬੀਅਲੇ।
ਮਹਾਰਾਜ ਕਹਿੰਦੇ ਨੇ ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਬਹੁ ਵਿਧ ਕਹਿਓ ਪੁਕਾਰ ਪੁਕਾਰ ਕਹਿਤ ਕਬੀਰ ਜੀਤ ਕੇ ਹਾਰ। ਕਬੀਰ ਸਾਹਿਬ ਕਹਿੰਦੇ ਨੇ ਕਿ ਤੁਸੀਂ ਦੇਖਣਾ ਹੈ, ਇਹ ਗੁਰਬਾਣੀ ਦੇ ਵਿੱਚ ਮਹਾਂਪੁਰਸ਼ ਪੁਕਾਰ ਪੁਕਾਰ ਕੇ ਕਹਿ ਰਹੇ ਆ। ਇਹ ਕੋਈ ਗਾਣਾ ਨਹੀਂ, ਸਵੇਰੇ ਗਾ ਲਿਆ, ਸ਼ਾਮ ਗਾ ਲਿਆ। ਇਹ ਗੁਰਬਾਣੀ ਦੇ ਵਿੱਚ ਪੁਕਾਰ ਪੁਕਾਰ ਕੇ ਮਹਾਂਪੁਰਸ਼ ਕਹਿ ਰਹੇ ਨੇ। ਕਹਿੰਦੇ ਨੇ ਕਿ ਤੁਹਾਡੇ ਤੇ ਇਹ ਮੰਨਣਾ ਜਾਂ ਨਹੀਂ ਮੰਨਣਾ, ਇਹ ਤੁਹਾਡੇ ਉੱਪਰ ਨਿਰਭਰ ਕਰਦਾ ਹੈ। ਗੁਰਬਾਣੀ ਦੇ ਵਿੱਚ ਖੁੱਲ੍ਹਾ ਗਿਆਨ ਦਿੱਤਾ ਜਾ ਰਿਹਾ ਹੈ, ਸਾਰਿਆਂ ਨੂੰ ਹੀ ਗਿਆਨ ਦਿੱਤਾ ਜਾ ਰਿਹਾ ਹੈ। ਮਹਾਰਾਜ ਕਹਿੰਦੇ ਇਹ ਤੁਹਾਡੇ ਤੇ ਆ, ਜਪਣਾ ਜਾਂ ਨਹੀਂ ਜਪਣਾ, ਸਿਮਰਨ ਕਰਨਾ ਜਾਂ ਨਹੀਂ ਕਰਨਾ, ਇਹ ਗਿਆਨ ਸਾਰਿਆਂ ਨੂੰ ਮਹਾਰਾਜ ਦੇ ਰਹੇ ਨੇ, ਖੁੱਲ੍ਹਾ ਗਿਆਨ ਵਰਤਾ ਰਹੇ ਨੇ। ਪਿਓ ਦਾਦੇ ਕਾ ਕੋਟ ਡਿਠਾ ਖਜ਼ਾਨਾ, ਤਾ ਮੇਰੇ ਮਨ ਪਿਆ ਨਿਦਾਨਾ। ਜਿਸ ਤਰ੍ਹਾਂ ਕਿਸੇ ਦੇ ਮਾਤਾ ਪਿਤਾ ਖੁੱਲ੍ਹਾ ਪੈਸਾ ਧਨ ਦੌਲਤ ਇਕੱਠਾ ਕਰਕੇ ਜਾਂਦੇ ਨੇ ਤੇ ਉਹ ਬੱਚੇ ਜਿੰਨਾ ਮਰਜ਼ੀ ਉਹਦੇ ਵਿੱਚੋਂ ਧਨ ਦੌਲਤ ਲੈ ਸਕਦੇ ਨੇ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਖਜ਼ਾਨਾ ਜਿਹੜਾ ਖੁੱਲ੍ਹਾ ਹੈ, ਕਬੀਰ ਸਾਹਿਬ ਕਹਿੰਦੇ ਇਹ ਤੁਹਾਡੇ ਤੇ ਹੈ, ਜਿੰਨਾ ਲੁੱਟ ਸਕਦੇ ਹੋ ਲੁੱਟ ਲਓ। ਇਸ ਕਰਕੇ ਜਿਨ੍ਹਾਂ ਨੇ ਵੀ ਪਰਮੇਸ਼ਰ ਦਾ ਨਾਮ ਜਪਿਆ, ਸਿਮਰਨ ਕੀਤਾ, ਪਰਮਹੰਸ ਪਾਈ ਪਾਰੋ ਜੀ। ਹੰਸ ਉਹਨੂੰ ਕਹਿੰਦੇ ਆ ਜਿਹੜਾ ਹੀਰੇ ਮੋਤੀ ਚੁਗਦਾ ਹੈ। ਇੱਕ ਬਗਲਾ ਹੁੰਦਾ ਹੈ, ਉਹ ਡੱਡੀ ਮੱਛੀ ਚੁਗਦਾ ਹੈ, ਉਹ ਵੀ ਸੀਸ ਨਿਵਾਉਂਦਾ ਹੈ, ਧੌਣ ਨੀਵੀਂ ਕਰਦਾ ਹੈ, ਪਰ ਉਹ ਡੱਡੀਆਂ ਮੱਛੀਆਂ ਖਾਂਦਾ ਹੈ। ਇੱਕ ਕਾਂ ਹੁੰਦਾ ਹੈ, ਉਹ ਗੰਦਗੀ ਖਾਂਦਾ ਹੈ। ਉਸੇ ਤਰ੍ਹਾਂ ਮਹਾਰਾਜ ਕਹਿ ਰਹੇ ਨੇ ਕਿ ਜਿਹੜੇ ਹੰਸ ਹੁੰਦੇ ਨੇ ਪਰਮਹੰਸ ਪਾਈ ਪਾਰੋ ਜੀ, ਜਿਨ੍ਹਾਂ ਨੇ ਬੰਦਗੀ ਕੀਤੀ, ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਨੂੰ ਪਰਮਹੰਸ ਦਾ ਖਿਤਾਬ ਦਿੱਤਾ। ਹੀਰੇ ਮੋਤੀ ਚੁਗਦੇ ਨੇ ਹੰਸ। ਹੰਸਾਂ ਹੀਰਾ ਮੋਤੀ ਚੁਗਣਾ, ਬਾਗ ਡੱਡਾ ਭਾਲਣ ਜਾਵੈ। ਜਿਹੜੇ ਬਗਲਾ ਹੁੰਦਾ ਹੈ ਉਹ ਡੱਡੀ ਮੱਛੀ 'ਚ ਧਿਆਨ ਰਹਿੰਦਾ ਹੈ। ਕਈ ਜੀਵ ਆਪਾਂ ਦੇਖਦੇ ਹਾਂ ਗੁਰਦੁਆਰਿਆਂ ਦੇ ਵਿੱਚ, ਉਹ ਬਸ ਗ੍ਰੰਥੀ ਦੀ ਗਲਤੀ ਕੱਢਣ ਆਉਂਦੇ ਆ ਕਿ ਕਿੱਥੋਂ ਗਲਤੀ ਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਜਿਹੜੇ ਹੰਸ ਹੁੰਦੇ ਆ ਉਹ ਹੀਰੇ ਮੋਤੀ ਚੁਗਦੇ ਨੇ। ਉਹ ਜਿਹੜਾ ਹੈ ਨਾਮ ਦਾ ਧਨ ਇਕੱਠਾ ਕਰਦੇ ਨੇ, ਤੇ ਜਿਹੜੇ ਬਗਲੇ ਹੁੰਦੇ ਆ ਉਹਨਾਂ ਨੇ ਗੰਦ ਦੇ ਉੱਪਰ ਹੀ ਚੁੰਝਾਂ ਮਾਰਨੀ ਆ, ਗੰਦਗੀ ਖਾਣੀ ਹੈ। ਹੰਸਾ ਹੀਰਾ ਮੋਤੀ ਚੁਗਣਾ, ਬਗ ਡੱਡਾ ਭਾਲਣ ਜਾਵੈ। ਉਹਨੇ ਡੱਡੀ ਮੱਛੀ ਖਾਣੀ ਆ ਸਿਰਫ।
ਠਾਕਰ ਗਾਈਏ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਨ ਕੈ ਚਰਨ ਬਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਮਹਾਰਾਜ ਕਹਿੰਦੇ ਨੇ ਕਿ ਜਿਨ੍ਹਾਂ ਦੇ ਜੀਵਾਂ ਦੇ ਹਿਰਦੇ ਅੰਦਰ ਨਾਮ ਵਸ ਜਾਂਦਾ ਹੈ, ਗੁਰਬਾਣੀ ਵਸ ਜਾਂਦੀ ਹੈ ਹਿਰਦੇ ਦੇ ਵਿੱਚ, ਹੀਰੇ ਦੇ ਵਿੱਚ, ਉਹਨਾਂ ਦੀ ਇਹ ਦੇਹੀ ਪਵਿੱਤਰ ਹੋ ਜਾਂਦੀ ਹੈ, ਪੁਨੀਤ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਨਹੀਂ ਵਸਦੀ, ਉਹ ਕੋਹੜ ਦੇ ਰੋਗੀ ਵਾਂਗੂ ਵਿਲਕਦੇ ਹੀ ਰਹਿੰਦੇ ਆ। ਉਹ ਕਾਮ ਦੇ ਵਿੱਚ ਗੱਲ ਗੱਲ ਤੇ ਗੁੱਸਾ, ਲੜਾਈ ਝਗੜੇ, ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਜਿਨ੍ਹਾਂ ਦੇ ਹਿਰਦੇ ਅੰਦਰ ਬਾਣੀ ਵਸ ਜਾਂਦੀ ਹੈ, ਜਨ ਕੈ ਚਰਨ ਵਸੈ ਮੇਰੇ ਹੀਰੈ, ਸੰਗ ਪੁਨੀਤਾ ਦੇਹੀ। ਪੁਨੀਤਾ ਹੁੰਦੀ ਪਵਿੱਤਰ, ਉਹ ਦੇਹੀ ਪਵਿੱਤਰ ਹੋ ਜਾਂਦੀ ਹੈ, ਉਹ ਹਿਰਦਾ ਸ਼ੁੱਧ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ, ਸੁੰਦਰ ਹੋ ਜਾਂਦਾ ਹੈ। ਜਿਸ ਤਰ੍ਹਾਂ ਕੱਪੜੇ ਨੂੰ ਧੋ ਦਿੰਦੇ ਹਾਂ, ਉਹ ਕੱਪੜਾ ਸਾਫ਼ ਹੋ ਜਾਂਦਾ ਹੈ। ਭਾਂਡਾ ਮਾਂਜ ਲੈਂਦੇ ਹਾਂ, ਭਾਂਡਾ ਸਾਫ਼ ਹੋ ਜਾਂਦਾ ਹੈ ਸਾਬਣ ਦੇ ਨਾਲ। ਇਹ ਦੇਹੀ ਨੂੰ ਧੋ ਲੈਂਦੇ ਹਾਂ, ਸਾਬਣ ਦੇ ਨਾਲ ਮਾਂਜ ਲੈਂਦੇ ਹਾਂ, ਸ਼ੁੱਧ ਹੋ ਜਾਂਦੀ ਹੈ, ਸਾਫ਼ ਹੋ ਜਾਂਦੀ ਹੈ। ਉਸੇ ਤਰ੍ਹਾਂ ਉਹਨਾਂ ਜੀਵਾਂ ਦੇ ਹਿਰਦੇ ਵੀ ਸ਼ੁੱਧ ਹੋ ਜਾਂਦੇ ਨੇ ਜਿਹੜੇ ਨਾਮ ਜਪਦੇ ਨੇ, ਜਿਹੜੇ ਨਾਮ ਦਾ ਸਾਬਣ ਲਾਉਂਦੇ ਨੇ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਮਹਾਰਾਜ ਕਹਿੰਦੇ ਨੇ ਕਿ ਇਹੋ ਜਿਹੇ ਜੀਵਾਂ ਦੀ ਅਸੀਂ ਧੂੜ ਲੋਚਦੇ ਹਾਂ ਜਿਹੜੇ ਆਪ ਨਾਮ ਜਪਦੇ ਨੇ, ਦੂਜਿਆਂ ਨੂੰ ਜਪਾਉਂਦੇ ਨੇ, ਆਪ ਗੁਰਬਾਣੀ ਪੜ੍ਹਦੇ ਨੇ, ਦੂਜਿਆਂ ਨੂੰ ਪ੍ਰੇਰਣਾ ਕਰਦੇ ਨੇ ਗੁਰਬਾਣੀ ਪੜ੍ਹਨ ਦੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖੀ, ਜੋ ਆਪ ਜਪੈ ਅਵਰੇ ਨਾਮ ਜਪਾਵੈ। ਜਿਹੜੇ ਆਪ ਜਪਦੇ ਨੇ, ਦੂਜਿਆਂ ਨੂੰ ਨਾਮ ਜਪਾਉਂਦੇ ਨੇ, ਮਹਾਰਾਜ ਕਹਿੰਦੇ ਨੇ ਅਸੀਂ ਅਜਿਹੇ ਜੀਵਾਂ ਦੀ ਧੂੜ ਲੋਚਦੇ ਹਾਂ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਇਹੋ ਜਿਹੇ ਗੁਰਮੁਖਾਂ ਦਾ ਸੰਗ ਅਸੀਂ ਲੋਚਦੇ ਹਾਂ ਜਿਨ੍ਹਾਂ ਨੇ ਆਪ ਜਪਿਆ, ਆਪ ਸਿਮਰਨ ਕੀਤਾ। ਭਾਈ ਲਾਲੋ ਜੀ, ਭਾਈ ਪਰਮਹੰਸ ਪਾਰੋ ਜੀ, ਆਪ ਸ਼ਬਦ ਦੀ ਕਮਾਈ ਕੀਤੀ, ਗੁਰਸਿੱਖੀ ਦਾ ਪ੍ਰਚਾਰ ਕੀਤਾ, ਨਾਮ ਜਪਿਆ, ਸੰਗਤਾਂ ਨੂੰ ਦ੍ਰਿੜ ਕਰਾਇਆ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਕਦੀ ਵੀ ਕਿਸੇ ਦਾ ਦੋਸ਼ ਨਾ ਕੱਢੋ, ਦੱਦਾ ਦੋਸ਼ ਨਾ ਦੇਹੋ ਕਿਸੇ ਦੋਸ਼ ਕਰਮਾ ਆਪਣਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ। ਕਈ ਤਾਂ ਰੱਬ ਨੂੰ ਹੀ ਦੋਸ਼ ਦੇਣ ਲੱਗ ਪੈਂਦੇ ਨੇ, ਰੱਬ ਨੂੰ ਭੰਡਣ ਲੱਗ ਪੈਂਦੇ ਨੇ। ਮਹਾਰਾਜ ਕਹਿੰਦੇ ਨੇ ਇਹ ਤੇਰੇ ਕਰਮਾਂ ਦਾ ਫਲ ਹੀ ਤੈਨੂੰ ਮਿਲਿਆ ਹੈ। ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਕਿਸੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਇਹ ਜਿਹੜੇ ਜੀਵ ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹਾ ਜੀਵ ਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਜਿੱਦਾਂ ਦਾ ਜੀਵ ਬੀਜ ਬੀਜਦਾ ਹੈ, ਉਹੋ ਜਿਹਾ ਜੀਵ ਨੂੰ ਜਿਹੜਾ ਹੈ ਉਹ ਵੱਢਣਾ ਪੈਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਹੜੇ ਵੀ ਜੀਵ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਜੀਵਾਂ ਨੂੰ ਸੂਰਮੇ ਕਿਹਾ ਹੈ। ਜਾਂ ਕੋ ਹਰਿ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਸਤਿਗੁਰ ਪੂਰਾ ਹੈ, ਸਤਿਗੁਰ ਸਾਨੂੰ ਗਿਆਨ ਦੇ ਰਿਹਾ ਹੈ ਗੁਰਬਾਣੀ ਗੁਰੂ ਦੇ ਵਿੱਚ। ਇਹ ਸਾਡੇ ਤੇ ਅਸੀਂ ਕਿੰਨਾ ਕੁ ਗਿਆਨ ਲੈਂਦੇ ਹਾਂ, ਕਿੰਨੇ ਕੁ ਗੁਰੂ ਦੇ ਬਚਨ ਮੰਨਦੇ ਹਾਂ, ਕਿੰਨਾ ਕੁ ਗੁਰੂ ਦਾ ਹੁਕਮ ਮੰਨਦੇ ਹਾਂ। ਗੁਰੂ ਪੂਰਾ ਹੈ, ਸਤਿਗੁਰੂ ਪੂਰਾ ਕਿਆ ਕਰੈ। ਜਾਂ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ, ਜਿਉ ਵਾਸ ਵਜਾਈਏ ਫੂਕ। ਗੁਰੂ ਪੂਰਾ ਹੈ, ਗਿਆਨ ਦੇ ਰਿਹਾ ਹੈ, ਇਹ ਸਾਡੇ ਤੇ ਹੈ। ਅਸੀਂ ਗੁਰੂ ਦੀ ਗੱਲ ਨੂੰ ਮੰਨਣਾ ਹੈ ਜਾਂ ਨਹੀਂ ਮੰਨਣਾ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।